ਲਓ ਜੀ ਦੋਸਤੋ, ਜੋ ਆਪਾਂ ਮਰਦ ਬਣੋ ਨੰਬਰ 1 ਨੁਖਸਾ 1.5 ਮਹੀਨੇ ਤੋਂ ਤਿਆਰ ਕਰ ਰਹੇ ਹਾਂ, ਸੋ ਜਿਸ ਦੀਆਂ ਆਪਾਂ ਇੱਕ ਗੋਲੀਆਂ ਤਿਆਰ ਕੀਤੀਆਂ ਸੀ, ਸੋ ਜੋ ਕਿ ਇਸ ਦੇ ਵਿੱਚ ਜੋ ਪਤਾਲ ਜੰਤਰ ਏ, ਉਹ ਸਾਡਾ ਰੈਡੀ ਹੈਗਾ ਹੈ। ਸੋ ਕਿ ਜੋ ਇੱਕ ਮਟਕਾ ਲੈ ਕੇ ਇਸ ਨੂੰ ਕੱਟ ਲਿਆ ਗਿਆ ਹੈਗਾ ਹੈ। ਸੋ ਇਸ ਦੇ ਥੱਲੇ ਦੇ ਵਿੱਚ ਇਸ ਤਰ੍ਹਾਂ ਜਿਹੜਾ ਸ਼ੇਪ ਕਰ ਲਿਆ ਹੈ। ਸੋ ਜੋ ਬੋਤਲ ਵੀ ਜਿਹੜੀ ਸਾਡੀ ਆ, ਉਹ ਰੈਡੀ ਹੈਗੀ ਨੇ। ਟੇਬਲੇਟ ਜੋ ਗੋਲੀਆਂ ਜਿਨ੍ਹਾਂ ਦਾ ਆਪਾਂ ਤੇਲ ਕੱਢਣਾ ਹੈ, ਜੋ ਜਿਨ੍ਹਾਂ ਦੀ ਆਪਾਂ ਕਾਫੀ ਜ਼ਿਆਦਾ ਖਰਲਾਈ ਕੀਤੀ ਹੈ, ਤੇ ਉਹ ਵੀ ਗੋਲੀਆਂ ਜਿਹੜੀਆਂ ਰੈਡੀ ਹੈਗੀਆਂ। ਸੋ ਹੁਣ ਆਹ ਜਿਹੜੀਆਂ ਗੋਲੀਆਂ ਅਸੀਂ ਇਸ ਬੋਤਲ ਦੇ ਵਿੱਚ ਪਾਵਾਂਗੇ, ਜੋ ਬੋਤਲ ਆਪਾਂ ਕੱਪੜ ਮਿੱਟੀ ਕੀਤੀ ਹੋਈ ਹੈ। ਸੋ ਇਹ ਗੋਲੀਆਂ ਜਿਹੜੀਆਂ ਆਪਾਂ ਇਸ ਦੇ ਵਿੱਚ ਜਿਹੜੀਆਂ ਪਾਣੀਆਂ ਸ਼ੁਰੂ ਕਰਾਂਗੇ। ਸੋ ਇਹ ਸਾਰੀਆਂ ਗੋਲੀਆਂ ਜਿਹੜੀਆਂ ਹੈ, ਇਸ ਬੋਤਲ ਦੇ ਵਿੱਚ ਪਾ ਦਿੱਤੀਆਂ ਜਾਣਗੀਆਂ। ਸੋ ਫਿਰ ਇਸ ਨੂੰ ਜਿਹੜਾ ਪਤਾਲ ਜੰਤਰ ਰਾਹੀਂ ਇਸ ਦਾ ਜਿਹੜਾ ਆਪਾਂ ਤੇਲ ਨਿਕਾਲਣ ਦਾ ਪ੍ਰੋਸੈਸ ਹੈ ਜਿਹੜਾ ਕਰ ਰਹੇ ਹਾਂ। ਸੋ ਜਿਹੜਾ ਕਿ ਇਸ ਦਾ ਆਇਲ ਹੈ, ਉਹ ਨਿਕਾਲ ਕੇ ਤੁਹਾਨੂੰ ਵਿਖਾਵਾਂਗੇ। ਸੋ ਜਿਸ ਤਰ੍ਹਾਂ ਵੀ ਅਲੱਗ-ਅਲੱਗ ਉਹ ਤਰੀਕੇ ਦੇ ਨਾਲ ਵਰਤਣ ਯੋਗ ਹੋਵੇਗਾ, ਬਹੁਤ ਹੀ ਪਾਵਰਫੁਲ ਜਿਹੜਾ ਹੈ ਇਹ ਆਇਲ ਹੈ ਜਿਹੜਾ ਤਿਆਰ ਹੋਣਾ ਹੈ। ਸੋ ਕੁਛ ਆਪਾਂ ਜਿਹੜੀਆਂ ਹੈ ਇਸ ਦੀਆਂ ਮੈਡੀਸਿਨ ਗੋਲੀਆਂ ਵੀ ਤਿਆਰ ਕਰਾਂਗੇ। ਸੋ ਅਗਲਾ ਪ੍ਰੋਸੈਸ ਜਿਹੜਾ ਹੈ ਉਹ ਨਾਲ ਦੀ ਨਾਲ ਤੁਹਾਨੂੰ ਇਸੇ ਤਰ੍ਹਾਂ ਹੀ ਆਪਾਂ ਦਿਖਾਉਂਦੇ ਚੱਲਾਂਗੇ। ਸੋ ਇਸ ਦੇ ਵਿੱਚ ਜਿਹੜੇ ਆਪਾਂ ਉਪਲੇ ਪਾਥੀਆਂ ਹੁੰਦੀਆਂ ਨੇ, ਉਸ ਦਾ ਜਿਹੜਾ ਚੂਰਾ ਲਿਆ ਹੈ, ਕੁਛ ਕੋਲਾ ਲਿਆ ਹੈ, ਕੋਲੇ ਨੂੰ ਜਿਹੜਾ ਹੈ ਚੂਰਾ ਕੀਤਾ ਹੈਗਾ ਹੈ। ਸੋ ਨਾਲ ਦੀ ਨਾਲ ਤੁਹਾਨੂੰ ਲਾਈਵ ਦਿਖਾਉਂਦੇ ਚੱਲਾਂਗੇ ਜੀ। ਲਓ ਜੀ ਦੋਸਤੋ, ਸਭ ਤੋਂ ਪਹਿਲਾਂ ਹੁਣ ਜਿਹੜਾ ਆਪਾਂ ਥੱਲੇ ਜਿਹੜਾ ਹੈ ਇੱਕ ਕਨਸਤਰ ਜਿਹੜਾ ਹੈ ਕੌਲਾ ਲਗਾ ਲਿਆ ਆਪਾਂ, ਤੇ ਹੁਣ ਉੱਪਰ ਆਪਾਂ ਜਿਹੜਾ ਹੈ ਪਤਾਲ ਯੰਤਰ ਬਣਾਇਆ ਹੈ ਮਟਕੇ ਦਾ, ਸੋ ਉੱਪਰ ਇਸ ਦੇ ਰੱਖਾਂਗੇ ਤੇ ਇਸ ਦੇ ਉੱਪਰ ਜੀ ਜੋ ਆਪਾਂ ਇਸ ਦਾ ਥੱਲਾ ਕੱਟਿਆ ਹੋਇਆ ਹੈ, ਉਹ ਵੀ ਵਿੱਚ ਲਗਾ ਦਾਂਗੇ। ਇਸ ਦੇ ਉੱਪਰ ਜੀ ਜੋ ਆਪਾਂ ਬੋਤਲ ਜਿਹੜੀ ਹੈਗੀ ਆ, ਸੋ ਉਸ ਦੇ ਉੱਪਰ ਆਪਾਂ ਜਿਹੜਾ ਇਹ ਮੂੰਹ ਬੰਦ ਕਰਤਾ ਇਹਦਾ ਅੱਗੋਂ, ਤੇ ਗੋਲੀਆਂ ਇਸ ਦੇ ਵਿੱਚ ਪਾ ਤੀਆਂ ਜੀ, ਤੇ ਸੈਂਟਰ ਦੇ ਵਿੱਚ ਇਹ ਆਪਾਂ ਰੱਖ ਦੇਵਾਂਗੇ। ਸੋ ਫਿਟਿੰਗ ਇਸ ਦੀ ਜਿਹੜੀ ਆ, ਆ ਚੁੱਕੀ ਹੈ। ਸੋ ਹੁਣ ਇਸ ਦੇ ਦੁਆਲੇ ਆਪਾਂ ਜੋ ਕੋਲਾ ਜਿਹੜਾ ਮਟਕਾ ਹੈ, ਉਹ ਕੋਲਾ ਤੇ ਦੋਨੋਂ ਉਪਲੇ ਜਿਹੜੇ ਲਾਵਾਂਗੇ ਆਪਾਂ। ਸਾਰੀਆਂ ਸਾਈਡਾਂ ਸਾਈਡਾਂ ਤੇ ਪਾ ਦਿਓ, ਪਹਿਲਾਂ ਕੋਲੇ ਪਾ ਲਓ ਸਾਈਡਾਂ ਸਾਈਡਾਂ ਤੇ, ਸਾਰੀ ਸਾਈਡ ਤੇ, ਸਾਰੇ ਬੰਨੇ। ਲਓ ਜੀ ਦੋਸਤੋ, ਜੋ ਆਪਾਂ ਪਤਾਲ ਜੰਤਰ ਰਾਹੀਂ ਤੇਲ ਨਿਕਾਲ ਰਹੇ ਹਾਂ, ਸੋ ਤੇਲ ਬਹੁਤ ਵਧੀਆ ਤਰੀਕੇ ਨਾਲ ਸੋ ਮਾਲਕ ਦੀ ਕਿਰਪਾ ਨਾਲ ਨਿਕਲ ਰਿਹਾ ਹੈ। ਸੋ ਬਹੁਤ ਹੀ ਇਸ ਦੇ ਉੱਪਰ ਜਿਹੜੀ ਮਿਹਨਤ ਆਈ ਹੈ। ਸੋ ਤੇਲ ਜਿਹੜਾ ਹੈ, ਇਹ ਹੁਣ ਜਿਹੜਾ ਨਿਕਾਲ ਕੇ ਬਾਹਰ ਕੱਢ ਕੇ ਜਦੋਂ ਪਤਾਲ ਜੰਤਰ ਠੰਡਾ ਹੋਵੇਗਾ, ਸੋ ਇਹ ਤੇਲ ਨਿਕਾਲ ਕੇ ਫਿਰ ਤੁਹਾਨੂੰ ਲਾਈਵ ਵੀਡੀਓ ਰਾਹੀਂ ਫਿਰ ਵਿਖਾਇਆ ਜਾਵੇਗਾ।